Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome back. ਤੇ ਸਭ ਤੋਂ ਪਹਿਲਾਂ ਦੱਸੋ, ਤੁਸੀਂ ਗਏ ਸੀ ਇੰਟਰਨੈਸ਼ਨਲ ਪੰਜਾਬੀ ਪ੍ਰੈਸ ਕਾਨਫਰੰਸ ਤੇ ਲਾਹੌਰ, ਕਿਵੇਂ ਰਹੀ ਉਹ ਪ੍ਰੈਸ ਕੌਨ ਆਪਣੇ ਜਿਹੜੀ ਕਾਨਫਰੰਸ ਸੀ?
ਥਿੰਦ ਸਾਹਿਬ, ਪਹਿਲਾਂ ਤਾਂ ਜਿਹੜੇ red fm ਦੇ ਸਾਡੇ ਪਰਿਵਾਰਕ ਮੈਂਬਰ ਨੇ, ਇਹਨਾਂ ਨੂੰ ਪਿਆਰ ਭਰੀ ਤਨਕੀ ਸਤਿ ਸ਼੍ਰੀ ਅਕਾਲ ਆ ਜੀ। ਤੇ ਲਾਹੌਰ ਦੇ ਵਿੱਚ ਜਿਹੜੀ ਪੰਜਾਬੀ ਕਾਨਫਰੰਸ ਹੋਈ ਜੀ, ਦੂਜੀ ਅੰਤਰਰਾਸ਼ਟਰੀ ਪੰਜਾਬੀ ਕਾਨਫਰੰਸ, ਜਿਹੜੀ ਕਿ ਅਹਿਮਦ ਰਜ਼ਾ ਪੰਜਾਬੀ, ਨਾਸਰ ਢਿੱਲੋਂ, ਅੰਜੁਮ ਗਿੱਲ ਤੇ ਉਹਨਾਂ ਦੇ ਸਹਿਯੋਗੀ ਸਾਥੀਆਂ ਦੇ ਵੱਲੋਂ ਕਰਵਾਈ ਗਈ ਆ। ਮੈਂ ਸਹੀ ਸ਼ਬਦਾਂ ਦੇ ਵਿੱਚ ਬਿਲਕੁਲ ਢਿੱਡੋਂ ਗੱਲ ਕਹਿਣਾ ਵੀ ਬਾਕਮਾਲ ਸੀ। ਲਹਿੰਦੇ ਪੰਜਾਬ ਦੇ ਪੰਜਾਬੀਆਂ ਦੇ ਮਨ ਦੇ ਵਿੱਚ ਚੜ੍ਹਦੇ ਪੰਜਾਬ ਦੇ ਪੰਜਾਬੀਆਂ ਦੇ ਪ੍ਰਤੀ ਇੰਨੀ ਮੁਹੱਬਤ ਹੋਊਗੀ, ਇਹ ਮੈਨੂੰ ਜਾ ਕੇ ਪਤਾ ਲੱਗਾ। ਮੈਂ ਤੁਹਾਨੂੰ ਤਿੰਨ ਚਾਰ ਬਸ ਉਦਾਹਰਨਾਂ ਦੇ ਦਿੰਦਾ। ਇੱਕ ਤਾਂ ਇਹ ਗੱਲ ਸੌ ਫੀਸਦੀ ਸਹੀ ਹੋ ਗਈ ਆ, ਕਿਉਂਕਿ ਪਹਿਲਾਂ ਮੈਂ ਸੁਣਿਆ ਸੀ, ਹੁਣ ਮੈਂ ਜਾ ਕੇ ਦੇਖ ਲਿਆ। ਜੇਕਰ ਉਧਰ ਕੋਈ ਸਰਦਾਰ ਜਾਂਦਾ, ਕਿਸੇ ਦਸਤਾਰ ਸਜਾਈ ਆ, ਤਾਂ ਉਹਦੇ ਮਗਰ ਰੇਹੜੀਆਂ ਫੜੀਆਂ ਵਾਲੇ ਭੱਜ ਭੱਜ ਕੇ ਆਪ ਫੋਟੋਆਂ ਖਿਚਵਾਉਂਦੇ ਤੇ ਇਹ ਗੱਲ ਕਹਿੰਦੇ, ਸਰਦਾਰ ਸਾਹਿਬ ਇੱਕ ਫੋਟੋ ਬਣਵਾਣੀ ਸੀ ਯਾਰ, ਇੱਕ ਫੋਟੋ ਬਣਵਾਣੀ ਹੈ, ਤੁਸੀਂ ਸਾਡੇ ਉਸ ਪੰਜਾਬ ਤੋਂ ਆਏ ਆ। ਜੇ ਤੁਸੀਂ ਕਿਸੇ ਦੁਕਾਨ ਤੇ ਚਲੇ ਜਾਂਦੇ ਆ ਤਾਂ ਸਰਦਾਰ ਬੰਦੇ ਨੂੰ ਸੌ ਵਾਰੀ ਇਹ ਗੱਲ ਕਹਿੰਦੇ ਵੀ ਨਹੀਂ ਸਰਦਾਰ ਸਾਹਿਬ ਤੁਹਾਡੇ ਕੋਲੋਂ ਪੈਸੇ ਨਹੀਂ ਲੈਣੇ ਯਾਰ, ਤੁਸੀਂ ਤਾਂ ਸਾਡੇ ਉਸ ਪੰਜਾਬ ਤੋਂ ਆਏ ਆ ਜਿਹੜਾ ਸਾਡੇ ਪੁਰਖਿਆਂ ਦਾ ਪੰਜਾਬ ਆ, ਸਾਡੇ ਦਾਦੂ ਜਾਨ, ਸਾਡੀ ਅੰਮੀ ਜਾਨ ਉਸ ਪੰਜਾਬ ਦੇ ਫਲਾਣੇ ਪਿੰਡ ਦੇ ਵਿੱਚ ਹੋਇਆ ਕਰਦੀ ਸੀ, ਯਾਰ ਆਉਂਦੇ ਹੋਏ ਕਦੇ ਮਿੱਟੀ ਲੈ ਆਇਓ ਉਸ ਪੰਜਾਬ ਦੀ, ਯਾਰ ਕਦੇ ਤੁਸੀਂ ਉਸ ਤੋਂ ਉਸ ਥਾਂ ਤੋਂ ਕੋਈ ਬੰਦਾ ਸਾਨੂੰ ਮਿਲਵਾ ਦਿਓ, ਅਸੀਂ ਗੱਲ ਕਰਨੀ ਚਾਹੁੰਦੇ ਹਾਂ ਉਸ ਪੰਜਾਬ ਦੇ ਬੰਦੇ ਦੇ ਨਾਲ। ਸੋ ਇੰਨੀ ਮੁਹੱਬਤ ਆ ਜੀ, ਇੰਨੀ ਮੁਹੱਬਤ ਆ। ਇੱਕ ਮੈਂ ਉਦਾਹਰਨ ਦਿੰਦਾ ਜੀ ਕਿ ਨਨਕਾਣਾ ਸਾਹਿਬ ਗਏ ਅਸੀਂ ਮੱਥਾ ਟੇਕਣ ਦੇ ਲਈ, ਉੱਥੇ ਬਸ਼ੀਰਾਂ ਬੀਬੀ ਨਾਂ ਦੀ ਇੱਕ ਅੱਸੀ ਬਿਆਸੀ ਸਾਲ ਦੀ ਔਰਤ, ਉਹ ਬੀਬੀ ਆ ਜਿਹੜੀ ਉੱਥੇ ਆਪਣੀ ਵੀਡੀਓ ਬਣਵਾਉਣ ਆਈ ਸੀ ਵੀ ਮੇਰੀ ਕੋਈ ਵੀਡੀਓ ਬਣਾ ਲਓ, ਵੰਡ ਤੋਂ ਪਹਿਲਾਂ ਮੇਰਾ ਪਰਿਵਾਰ ਵਿਛੜ ਗਿਆ ਤੇ ਵਲਟੋਹਾ ਖੇਤਰ ਦੇ ਕਿਸੇ ਪਿੰਡ ਦੇ ਵਿੱਚ ਰਹਿ ਗਿਆ।
ਹੂੰ ਹੂੰ
ਉਹ ਕਹਿੰਦੇ, ਮੈਂ ਉਹਨੂੰ ਕਿਹਾ, ਮੈਂ ਕਿਹਾ ਬੇਬੇ ਜੀ ਜੇਕਰ ਮੰਨ ਲਓ ਤੁਹਾਨੂੰ ਤੁਹਾਡਾ ਪਰਿਵਾਰ ਮਿਲ ਜੇ ਫੇਰ? ਉਹ ਨੱਚਣ ਲੱਗ ਪਈ ਜੀ ਖੁਸ਼ੀ ਦੇ ਵਿੱਚ, ਕਹਿੰਦੀ ਮੈਂ ਜਵਾਨ ਹੋ ਜੂ, ਮੈਂ ਜਵਾਨ ਹੋ ਜੂ, ਮੈਂ ਜਵਾਨ ਹੋ ਜੂ। ਉਹ ਬੀਬੀ ਇਸ ਤਰੀਕੇ ਦੇ ਨਾਲ ਐਕਸਾਈਟਡ ਹੋ ਗਈ। ਫਿਰ ਮੈਨੂੰ ਉੱਥੇ ਸ਼ਹਿਜ਼ਾਦ ਨਾਂ ਦਾ ਮੁੰਡਾ ਮਿਲਿਆ, ਉਹ ਕਹਿੰਦਾ ਜੀ ਮੇਰੇ ਦਾਦੂ ਜਾਨ ਆ ਜਿਹੜੇ, ਉਹ ਆਖਰੀ ਸਾਹ ਤੱਕ ਥਿੰਦ ਸਾਹਿਬ ਇਹ ਗੱਲ ਕਹਿੰਦੇ ਰਹੇ ਕਿ ਮੇਰੇ ਮੰਜੇ ਦੀ ਪੈਂਦ ਤੇ ਮੇਰੇ ਪੈਰ ਸੰਗਰੂਰ ਵੱਲ ਨਾ ਕਰੋ, ਇੱਧਰ ਮੇਰਾ ਪਿੰਡ ਸੀਗਾ, ਮੇਰੇ ਪੈਰ ਮੇਰੇ ਪਿੰਡ ਦੇ ਵੱਲ ਨਾ ਕਰੋ। ਮੈਨੂੰ ਕਈਆਂ ਨੇ ਇਹ ਗੱਲ ਕਹੀ ਥਿੰਦ ਸਾਹਿਬ ਇਸ ਪੰਜਾਬੀ ਕਾਨਫਰੰਸ ਦੇ ਵਿੱਚ ਵੀ ਜਦੋਂ ਤੁਸੀਂ ਅਗਲੀ ਵਾਰ ਆਏ ਨਾ, ਅਜਮੇਰ ਸ਼ਰੀਫ ਦੀ ਮਿੱਟੀ ਲਿਆ ਦਿਓਗੇ ਸਾਨੂੰ। ਕਿਸੇ ਨੇ ਮੈਨੂੰ ਇਹ ਗੱਲ ਕਹੀ ਵੀ ਜੇਕਰ ਤੁਸੀਂ ਨਨਕਾਣਾ ਸਾਹਿਬ 'ਚ ਅਰਦਾਸ ਕਰਨੀ ਹੋਈ ਸਾਨੂੰ ਦੱਸਿਓ, ਤੇ ਜੇਕਰ ਸਾਨੂੰ ਮਿੱਟੀ ਚਾਹੀਦੀ ਹੋਈ ਤਾਂ ਤੁਹਾਡੇ ਕੋਲੋਂ ਅਸੀਂ ਮੰਗਵਾਵਾਂਗੇ, ਤੇ ਅਗਲੀ ਵਾਰ ਸਾਡੇ ਪੰਜਾਬ ਦੇ ਪਿੰਡ ਦੀ, ਫਲਾਣੇ ਪਿੰਡ ਦੀ, ਫਲਾਣੇ ਪਿੰਡ ਦੀ ਮਿੱਟੀ ਲੈ ਕੇ ਆਇਓ। ਇੰਨੀ ਮੁਹੱਬਤ, ਇੰਨੀ ਮੁਹੱਬਤ। ਅਸੀਂ ਉੱਥੇ ਗੁਰਦੁਆਰਾ ਡੇਰਾ ਸਾਹਿਬ ਵੀ ਗਏ ਜਿੱਥੇ ਕਿ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ। ਅਸੀਂ ਉੱਥੇ ਬਾਬਾ ਨਾਨਕ ਦੇ ਜਨਮ ਸਥਾਨ ਤੇ ਵੀ ਗਏ ਹਾਂ ਨਨਕਾਣਾ ਸਾਹਿਬ। ਅਸੀਂ ਦੁੱਲੇ ਭੱਟੀ ਦੀ ਸਮਾਧ ਵੀ ਵੇਖ ਕੇ ਆਏ ਹਾਂ। ਅਸੀਂ ਸ਼ਾਦਮਾਨ ਚੌਕ ਵੀ ਵੇਖ ਕੇ ਆਏ ਹਾਂ। ਅਸੀਂ ਉੱਥੇ ਸ਼ਹਾਦਤ ਹਸਨ ਮੰਟੋ ਦੀ ਸਮਾਧ ਵੀ ਦੇਖ ਕੇ ਆਏ ਹਾਂ। ਸੋ ਗੱਲ ਇਹ ਜੀ ਕਿ ਉੱਥੇ ਬਹੁਤ ਕੁਝ ਦੇਖਣ ਨੂੰ ਹੈਗਾ।
ਪਰ ਅਸਲੀ ਕਾਨਫਰੰਸ ਦੇ ਵਿੱਚ ਕੀ ਕੀ ਗੱਲਾਂ ਬਾਤਾਂ ਹੋਈਆਂ ਨੇ, ਜਿਹੜੀ ਕਾਨਫਰੰਸ ਸੀ ਪੰਜਾਬੀ ਦੇ ਅਦੀਬ ਜਿੱਥੇ ਬੋਲੇ ਨੇ?
ਸਿੰਘ ਸਾਹਿਬ, ਇੱਥੇ ਨਾ ਵੱਖ-ਵੱਖ ਵਿਸ਼ਿਆਂ ਦੇ ਉੱਤੇ ਪੈਨਲ ਡਿਸਕਸ਼ਨ ਸੀਗੀ, ਜਿਹਦੇ ਵਿੱਚ ਪੰਜਾਬੀ ਪੱਤਰਕਾਰਤਾ ਦੇ ਵਿਸ਼ੇ ਦੇ ਉੱਤੇ ਵੱਖ-ਵੱਖ ਮਾਹਰ ਸੀਗੇ, ਸੋਸ਼ਲ ਮੀਡੀਆ ਦੇ ਵਿਸ਼ੇ ਦੇ ਉੱਤੇ, ਫਿਰ ਉੱਥੇ ਸੀਗਾ ਜੀ ਕਿ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਮੁਹੱਬਤ ਦੇ ਬਾਰੇ, ਪੰਜਾਬੀ ਫਿਲਮਾਂ ਦੇ ਬਾਰੇ, ਗੀਤਾਂ ਦੇ ਬਾਰੇ, ਸੋ ਵੱਖ-ਵੱਖ ਵਿਸ਼ਿਆਂ ਦੇ ਉੱਤੇ ਸੀ, ਸਾਹਿਤ ਦੇ ਬਾਰੇ, ਸਾਹਿਤ ਦੀਆਂ ਵੱਖ-ਵੱਖ ਸਿਨਫਾਂ ਦੇ ਬਾਰੇ, ਸੋ ਮਾਹਰ ਬਹੁਤ ਸੀਗੇ ਉੱਥੇ ਆਏ।
ਅੱਛਾ, ਜਿਹੜੇ ਆਪਣੇ ਪੰਜਾਬੀ ਫਿਲਮਾਂ ਬਣਾਉਂਦੇ ਆ, ਇਹ ਵੀ ਗਏ ਹੋਏ ਸੀ? Film producer, director, actor ਉਕਟਰ ਗਏ ਸੀ ਸਾਰੇ ਉੱਥੇ?
ਬਿਲਕੁਲ ਜੀ ਬਿਲਕੁਲ, ਵੀਰ ਸਿੰਘ ਪੰਜਾਬੀ ਗਾਇਕ ਉੱਥੇ ਸੀ ਜੀ, ਉੱਥੇ ਮਲਕੀਤ ਰੌਣੀ ਹੋਰੀ ਸੀ, ਭੈਣ ਜੀ ਨਿਰਮਲ ਭੰਗੂ ਹੋਰੀ ਸੀਗੇ, ਕਰਮਜੀਤ ਅਨਮੋਲ ਹੋਰੀ ਸੀਗੇ, ਹੋਰ ਕਈ ਬੰਦੇ ਸੀਗੇ। ਉਧਰਲੇ ਪਾਸਿਓਂ ਜਿਹੜੇ ਸੀਗੇ ਬੜੇ ਵੱਡੇ ਵੱਡੇ ਕਲਾਕਾਰ ਸੀਗੇ, ਉਹਦੇ ਵਿੱਚ ਸਾਈਂ ਜ਼ਹੂਰ ਸਾਹਿਬ ਸੀਗੇ ਆਏ, ਉਹਦੇ ਵਿੱਚ ਆਰਫ ਲੋਹਾਰ ਹੋਰੀ ਆਏ ਸੀਗੇ, ਉਹਦੇ ਵਿੱਚ ਗੋਗਾ ਪਸਰੂਰੀ ਤੇ ਸਲੀਮ ਅਲਬੇਲਾ ਹੋਰੀ ਉੱਥੇ ਆਏ ਸੀਗੇ। ਸੋ ਉਧਰਲੇ ਪੰਜਾਬ ਦੇ ਵੀ ਬੜੇ ਚੰਗੇ ਚੰਗੇ ਕਲਾਕਾਰ ਆਏ ਸੀ, ਬਹੁਤ ਰੰਗ ਬੰਨਿਆ। ਮੈਂ ਪਹਿਲੀ ਵਾਰ ਵੇਖਿਆ ਸਿੰਘ ਸਾਹਿਬ ਵੀ ਜੇ ਮੰਨ ਲਓ ਅੰਦਰ ਪੰਜ ਸੌ ਕੁਰਸੀ ਲੱਗੀ ਆ, ਉਹਦੇ ਉੱਤੇ ਬਹਿਣ ਦੇ ਲਈ ਬੰਦੇ ਤਰਸਦੇ ਆ ਵੀ ਭਾਈ ਜੇਕਰ ਕੋਈ ਪਿਸ਼ਾਬ ਕਰਨ ਜਾਵੇ ਤਾਂ ਮੈਂ ਕੁਰਸੀ ਤੇ ਬਹਿ ਜਾ। ਜੇ ਪੰਜ ਸੌ ਸੱਤ ਸੌ ਬੰਦਾ ਅੰਦਰ ਸੀ ਤੇ ਪੰਜ ਹਜ਼ਾਰ ਬੰਦਾ ਬਾਹਰ ਖੜਾ ਸੀਗਾ ਵੀ ਭਾਈ ਸਾਡੀ ਉਡੀਕ ਆ ਕਿ ਅਸੀਂ ਫਲਾਣਾ ਸੈਸ਼ਨ ਆ ਜਿਹੜਾ ਉਹ ਆਪਦੇ ਕੰਨੀ ਸੁਣਨਾ, ਅੱਖੀਂ ਦੇਖਣਾ ਜੀ।
ਹੂੰ। ਅੱਛਾ ਟਹਿਣਾ ਜੀ, ਬਾਕੀ ਦੱਸੋ ਪੰਜਾਬ ਦੀ ਜਿਹੜੀ ਸਿਆਸੀ ਗੱਲਬਾਤ ਸੀ, ਸੁਖਬੀਰ ਸਿੰਘ ਬਾਦਲ ਦਾ ਕੀ ਬਣਿਆ ਹੁਣ? ਦੋ ਦਸੰਬਰ ਨੂੰ ਕੀ ਹੋਣਾ?
ਸਿੰਘ ਸਾਹਿਬ, ਅੱਜ ਨਾ ਗਿਆਨੀ ਰਘਬੀਰ ਸਿੰਘ ਜਿਹੜੇ ਕਿ ਅਕਾਲ ਤਖਤ ਸਾਹਿਬ ਜਥੇਦਾਰ ਨੇ, ਉਹਨਾਂ ਨੇ ਇਹ ਗੱਲ ਕਹੀ ਆ ਕਿ ਦੋ ਦਸੰਬਰ ਨੂੰ ਅਸੀਂ ਪੰਜ ਸਿੰਘ ਸਾਹਿਬਾਨ ਦੀ ਮਹੱਤਵਪੂਰਨ ਮੀਟਿੰਗ ਬੁਲਾਈ ਆ। ਉਹ ਮੀਟਿੰਗ ਆ ਜਿਹੜੀ ਦੋ ਦਸੰਬਰ ਨੂੰ ਹੋਣੀ ਆ, ਮੈਨੂੰ ਸੌ ਦੇ ਵਿੱਚੋਂ ਨੜਿਨਵੇਂ ਫੀਸਦੀ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਦੇ ਬਾਰੇ ਤੇ ਅਕਾਲੀ ਦਲ ਦੇ ਜਿਹੜੇ ਸਾਬਕਾ ਮੰਤਰੀ ਆ ਜਿਨ੍ਹਾਂ ਨੇ ਸਪਸ਼ਟੀਕਰਨ ਦਿੱਤਾ ਸੀ ਉਹਨਾਂ ਦੇ ਬਾਰੇ ਕੋਈ ਫੈਸਲਾ ਹੋਊਗਾ। ਸੁਖਬੀਰ ਸਿੰਘ ਬਾਦਲ ਹੋਰੀ ਤਾਂ ਖੁਦ ਇਹ ਗੱਲ ਕਹਿੰਦੇ ਕਿ ਮੈਨੂੰ ਜਿਹੜੀ ਵੀ ਧਾਰਮਿਕ ਸਜ਼ਾ ਲਾਉਣੀ ਆ, ਜਿਹੜੀ ਵੀ ਤਨਖਾਹ ਲਾਉਣੀ ਆ ਲਾਈ ਜਾਵੇ, ਪਰ ਮੈਨੂੰ ਲੱਗਦਾ ਵੀ ਦੋ ਦਸੰਬਰ ਨੂੰ ਇਸ ਮਾਮਲੇ ਦੇ ਉੱਤੇ ਕੋਈ ਨਾ ਕੋਈ ਫੈਸਲਾ ਆ ਜਾਊਗਾ ਜੀ।
ਹੂੰ ਹੂੰ ਬਾਕੀ ਸਿੱਧੂ ਨੇ ਕੀ ਕਹਿਤਾ ਆਯੁਰਵੈਦਿਕ ਦਵਾਈਆਂ ਬਾਰੇ?
ਸਿੰਘ ਸਾਹਿਬ, ਗੱਲ ਇਹ ਜੀ ਕਿ ਕਿਸੇ ਨੂੰ ਮਾਂਹ ਬਾਦੀ ਹੁੰਦੇ, ਕਿਸੇ ਨੂੰ ਸਵਾਦੀ ਹੁੰਦੇ ਆ। ਉਦਾਹਰਨ ਦੇ ਤੌਰ ਦੇ ਉੱਤੇ ਮੰਨ ਲਓ ਮੈਨੂੰ ਖੰਘ ਲੱਗੀ ਆ, ਤੇ ਖੰਘ ਲੱਗੀ ਤੋਂ ਜੇ ਮੈਨੂੰ ਕਿਸੇ ਨੇ ਕਹਿਤਾ ਵੀ ਮਲੱਠੀ ਖਾਇਆ ਕਰ, ਕਿਸੇ ਨੇ ਮੈਨੂੰ ਕਹਿਤਾ ਵੀ ਅਦਰਕ ਦੇ ਨਾਲ ਸ਼ਹਿਦ ਪੀਆ ਕਰ ਗਰਮ ਕਰਕੇ, ਤੇ ਜੇ ਮੰਨ ਲਓ ਮੇਰੀ ਖੰਘ ਠੀਕ ਹੋ ਜੇ ਤਾਂ ਮੈਂ ਸੌ ਬੰਦਿਆਂ ਨੂੰ ਦੱਸੂਗਾ ਵੀ ਜੇ ਤੈਨੂੰ ਹੋਈ ਹੈ ਤੂੰ ਵੀ ਐਂ ਕਰ ਲਾ। ਪਰ ਜੇ ਮੇਰਾ ਤਜਰਬਾ ਵਧੀਆ ਨਾ ਹੋਇਆ, ਮੈਂ ਕਹੂੰਗਾ ਛੱਡ ਪਰਾਂ, ਦਫਾ ਕਰ, ਮਲੱਠੀ ਕੀ ਕਰਨੀ ਆ, ਸ਼ਹਿਦ ਸ਼ੂਦ ਦਾ ਕੋਈ ਫਾਇਦਾ ਨਹੀਂ ਹੁੰਦਾ ਗਾ। ਸਿੱਧੂ ਸਾਹਿਬ ਦਾ ਆਪਣਾ ਨਿੱਜੀ ਐਕਸਪੀਰੀਅੰਸ ਆ, ਉਹਨਾਂ ਦਾ ਪਰਿਵਾਰ ਪੀੜ ਦੇ ਵਿੱਚੋਂ ਨਿਕਲਿਆ। ਨਵਜੋਤ ਕੌਰ ਸਿੱਧੂ ਬਿਮਾਰ ਹੋ ਕੇ ਹੁਣ ਤੰਦਰੁਸਤ ਹੋਏ ਆ, ਫੋਰਥ ਸਟੇਜ ਦਾ ਕੈਂਸਰ ਸੀ, ਹੁਣ ਉਹ ਤੰਦਰੁਸਤ ਹੋ ਗਏ ਆ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਹੈ ਕਿ ਗਰਮ ਪਾਣੀ ਦਿੰਦੇ ਸੀ ਅਸੀਂ ਦਸ ਵਜੇ ਇਹਨਾਂ ਨੂੰ ਸਵੇਰੇ, ਉਹਦੇ ਵਿੱਚ ਕੱਚੀ ਹਲਦੀ ਦੀ ਗੱਠੀ ਪਾਉਂਦੇ ਸੀ, ਇਹਦੇ ਵਿੱਚ ਅਸੀਂ ਦਾਲਚੀਨੀ ਪਾਉਂਦੇ ਸੀ, ਇਹਦੇ ਵਿੱਚ ਨਿੰਬੂ ਪਾਉਂਦੇ ਸੀ, ਤੁਲਸੀ ਦੀਆਂ ਪੱਤੀਆਂ ਪਾਉਂਦੇ ਸੀ, ਚਿੱਟੀਆਂ ਚੀਜ਼ਾਂ ਬਿਲਕੁਲ ਬੰਦ ਕਰਤੀਆਂ ਸੀ, ਖੰਡ ਨਹੀਂ ਦੇਣੀ ਇਹਨਾਂ ਨੂੰ, ਦੁੱਧ ਨਹੀਂ ਦੇਣਾਗਾ ਇਹਨਾਂ ਨੂੰ, ਮੈਦਾ, ਕਣਕ ਦੀ ਰੋਟੀ ਸਭ ਕੁਝ ਉਹ ਕਹਿੰਦੇ ਸੀ ਬੰਦ ਕਰਤਾ ਸੀਗਾ। ਉਹ ਕਹਿੰਦੇ ਵੀ ਫੋਰਥ ਸਟੇਜ ਤੋਂ ਚਾਲੀ ਦਿਨ ਦੇ ਵਿੱਚ ਵਿੱਚ ਰਿਕਵਰ ਹੋ ਗਏ, ਬਿਲਕੁਲ ਤੰਦਰੁਸਤ ਹੋ ਗਏ।
ਤੇ ਮੈਂ ਹੁਣ ਉਹ ਕਹਿੰਦੇ ਬੜਾ ਖੁਸ਼ ਆ। ਪਰ ਡਾਕਟਰਾਂ ਨੇ ਇਹ ਗੱਲ ਕਹੀ ਹੈ ਕਿ ਸਿੱਧੂ ਸਾਹਿਬ ਦੇ ਅਸੀਂ ਇਸ ਦਾਅਵੇ ਦਾ ਖੰਡਨ ਕਰਦੇ ਹਾਂ, ਕਿਉਂਕਿ ਇਹਨਾਂ ਵਿਸ਼ਿਆਂ ਦੇ ਉੱਤੇ ਖੋਜਾਂ ਚੱਲ ਰਹੀਆਂ, ਇਹ ਕੋਈ ਅਥੈਂਟਿਕ ਗੱਲਾਂ ਨਹੀਂ ਹੈਗੀਆਂ। ਤੇ ਸਿੱਧੂ ਸਾਹਿਬ ਨੇ ਹੁਣ ਇਹ ਗੱਲ ਕਹੀ ਹੈ ਵੀ ਡਾਕਟਰ ਸਰਵੋਤਮ ਆ, ਪਰ ਜੋ ਮੇਰਾ ਐਕਸਪੀਰੀਅੰਸ ਸੀ ਮੈਂ ਉਹ ਬਿਆਨ ਕੀਤਾ ਜੀ।
ਹੂੰ ਹੂੰ ਪਰ ਰੇਡੀਏਸ਼ਨ ਤੇ ਕੀਮੋਥੈਰੇਪੀ ਵੀ ਚੱਲਦੀ ਰਹੀ ਨਾਲ ਦੀ ਨਾਲ।
ਬਿਲਕੁਲ ਜੀ ਬਿਲਕੁਲ। ਉਹ ਕਹਿੰਦੇ ਜਦੋਂ ਮੈਂ ਜੇਲ੍ਹ ਦੇ ਵਿੱਚ ਸੀ, ਕੀਮੋਥੈਰੇਪੀਆਂ ਤਾਂ ਉਦੋਂ ਹੀ ਸ਼ੁਰੂ ਹੋਈਆਂ ਸੀਗੀਆਂ, ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਬਹੁਤ ਸਾਰੀਆਂ ਗੱਲਾਂ ਦਾ ਪਤਾ ਲੱਗਾ। ਤੇ ਫਿਰ ਉਸ ਤੋਂ ਬਾਅਦ ਮੈਨੂੰ ਡਾਕਟਰਾਂ ਨੇ ਗੱਲ ਕਹਿਤੀ ਸੀ ਵੀ ਪੰਜ ਫੀਸਦੀ ਆਸ ਵੀ ਨਹੀਂ ਗੀ। ਤੇ ਫਿਰ ਉਹ ਕਹਿੰਦੇ ਮੈਂ ਆਯੁਰਵੈਦ ਵੱਲ ਮੁੜਿਆ ਤੇ ਮੈਂ ਸੱਤ ਸੱਤ ਅੱਠ ਅੱਠ ਘੰਟੇ ਕਿਤਾਬਾਂ ਪੜ੍ਹੀਆਂ ਵੀ ਕੀ ਹੱਲ ਕੱਢੀਏ। ਤੇ ਫਿਰ ਮੈਂ ਆਪਣੀ ਧੀ ਰਾਣੀ ਨਾਲ ਰਾਏ ਕੀਤੀ ਵੀ ਆਪਾਂ ਡਾਈਟ ਪਲਾਨ ਇਹ ਬਣਾਈਏ, ਤੇ ਉਹਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ ਜੀ।
ਹੂੰ ਹੂੰ ਅੱਛਾ, ਜਿਹੜੀ ਪੈਨਸ਼ਨਾਂ ਦੀ, ਬਜ਼ੁਰਗਾਂ ਦੀ ਪੈਨਸ਼ਨ ਹੈ, ਇਹਦੇ ਬਾਰੇ ਕੀ ਨਵੀਂ ਡਿਵੈਲਪਮੈਂਟ ਕੀ ਕੀਤੀ ਹੈ ਕੇਂਦਰ ਸਰਕਾਰ ਨੇ?
ਇਹ ਜੀ ਦਿੱਲੀ ਦੀ ਸਰਕਾਰ ਦੀ ਖਬਰ ਆਈ ਹੈ ਜੀ ਇਸ ਵੇਲੇ ਥਿੰਦ ਸਾਹਿਬ। ਦਿੱਲੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਦੋ ਮਹੀਨਿਆਂ ਬਾਅਦ ਵੋਟਾਂ ਪੈਣਗੀਆਂ ਜੀ ਫਰਵਰੀ ਤੱਕ, ਪੱਚੀ ਵੀਹ ਸੌ ਪੱਚੀ ਦੀ ਫਰਵਰੀ ਤੱਕ। ਤੇ ਆਪਾਂ ਜਾਣਦੇ ਕਿ ਉੱਥੇ ਭਾਈ ਨਿਬੇੜਾ ਹੋ ਜਾਣਾ ਜੀ, ਭਾਈ ਜਿਹੜੀ ਵੀ ਸਰਕਾਰ ਬਣੂਗੀ ਉਸ ਤੋਂ ਬਾਅਦ ਵੇਹਨੇ ਕੀ ਬਣਦਾ, ਪਰ ਜਿਹੜੀ ਟਰਮ ਆ ਵਰਤਮਾਨ ਸਰਕਾਰ ਦੀ, ਆਤਿਸ਼ੀ ਸਰਕਾਰ ਦੀ, ਉਹ ਖਤਮ ਹੋ ਜਾਣੀ ਹੈ। ਪਰ ਅੱਜ ਕੇਜਰੀਵਾਲ ਸਾਹਿਬ ਨੇ ਉੱਥੇ ਇੱਕ ਨਵਾਂ ਐਲਾਨ ਕੀਤਾ। ਉਹਨਾਂ ਨੇ ਕਿਹਾ ਜੀ ਕਿ ਮੈਂ ਬਜ਼ੁਰਗਾਂ ਦੇ ਆਸ਼ੀਰਵਾਦ ਸਦਕਾ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਤੇ ਬਜ਼ੁਰਗ ਪੈਨਸ਼ਨ ਸਕੀਮ ਆ ਜਿਹੜੀ ਉਹਨੂੰ ਅਸੀਂ ਨਵੇਂ ਸਿਰੇ ਤੋਂ ਸ਼ੁਰੂ ਕਰ ਰਹੇ ਹਾਂ। ਪਹਿਲਾਂ ਸਾਢੇ ਚਾਰ ਲੱਖ ਲੋਕਾਂ ਨੂੰ ਇਸ ਸਕੀਮ ਦਾ ਫਾਇਦਾ ਮਿਲਦਾ ਸੀ, ਹੁਣ ਪੰਜ ਲੱਖ ਤੋਂ ਵੱਧ ਲੋਕਾਂ ਨੂੰ ਫਾਇਦਾ ਮਿਲੂਗਾ। ਸੱਠ ਤੋਂ ਲੈ ਕੇ ਉਣਹੱਤਰ ਸਾਲ ਦੇ ਬਜ਼ੁਰਗਾਂ ਨੂੰ ਮਹੀਨੇ ਦਾ ਦੋ ਹਜ਼ਾਰ ਰੁਪਈਆ ਤੇ ਸੱਤਰ ਸਾਲ ਤੋਂ ਉੱਤੋਂ ਦੇ ਬਜ਼ੁਰਗਾਂ ਨੂੰ ਪੱਚੀ ਸੌ ਰੁਪਈਆ ਮਹੀਨਾ ਮਿਲਿਆ ਕਰੂਗਾ ਜੀ।
ਹੂੰ ਹੂੰ ਤੇ ਬਾਕੀ ਜਿਹੜੀ ਇਲੈਕਸ਼ਨ ਹੋ ਕੇ ਹਟੀ ਆ, ਉਹਨਾਂ 'ਚ ਤਿੰਨ ਸੀਟਾਂ, ਚਾਰਾਂ ਦੇ ਵਿੱਚੋਂ ਤਿੰਨ ਆਮ ਆਦਮੀ ਪਾਰਟੀ ਜਿੱਤ ਗਈ। ਸੋ ਵਿੱਚ ਹੁਣ ਆਪਸ ਵਿੱਚ ਹੀ ਠੈਂਗਮ ਠੈਂਗੀ ਹੋਈ ਜਾਂਦੇ ਆ। ਬਿੱਟੂ ਤੇ ਵੜਿੰਗ ਦੀ ਆਪਸ ਵਿੱਚ ਕੀ ਗੱਲਬਾਤ ਹੋ ਗਈ?
ਉਹ ਮੈਨੂੰ ਥਿੰਦ ਸਾਹਿਬ ਇਸ ਗੱਲ ਤੇ ਬੜੀ ਹੈਰਾਨੀ ਹੁੰਦੀ ਵੀ ਦੁਨੀਆ ਭਰ ਦੇ ਵਿੱਚ ਇਲੈਕਸ਼ਨ ਹੁੰਦੀਆਂ, ਚਲੋ ਜਿੱਤਣ ਵਾਲਾ ਬੰਦਾ ਕੰਮ ਤੇ ਲੱਗ ਜਾਂਦਾ ਵੀ ਭਾਈ ਮੈਂ ਲੋਕਾਂ ਦੇ ਕੰਮ ਕਰਾਂ, ਤੇ ਹਾਰਨ ਵਾਲਾ ਬੰਦਾ ਸਵੈ ਪੜਚੋਲ ਕਰਦਾ ਵੀ ਭਾਈ ਮੈਂ ਗਲਤ ਕਿੱਥੇ ਸੀ, ਜਾਂ ਉਹ ਆਰਾਮ ਕਰਦਾ ਜਾਂ ਉਹ ਕੋਈ ਹੋਰ ਕੰਮ ਸ਼ੁਰੂ ਕਰ ਲੈਂਦਾ। ਪਰ ਪੰਜਾਬ ਦੇ ਵਿੱਚ ਹਾਰੇ ਵੀ ਤੇ ਜਿੱਤੇ ਵੀ ਲੀੜੇ ਪਾੜਨ ਨੂੰ ਫਿਰਦੇ ਇੱਕ ਦੂਜੇ ਦੇ। ਆ ਹੁਣ ਤੁਸੀਂ ਦੇਖੋ ਵੀ ਅੰਮ੍ਰਿਤਾ ਵੜਿੰਗ ਹਾਰ ਗਈ, ਚਲੋ ਹਾਰਨਾ ਜਿੱਤਣਾ ਬਣਿਆ ਆਇਆ, ਪਰ ਜਿਵੇਂ ਹੁਣ ਰਵਨੀਤ ਬਿੱਟੂ ਹੋਰੀ ਇਹ ਗੱਲ ਕਹੀ ਜਾਂਦੇ, ਕਹਿੰਦੇ ਮੈਂ ਤਾਂ ਗਿਆ ਹੀ ਅੰਮ੍ਰਿਤਾ ਵੜਿੰਗ ਨੂੰ ਹਰਾਉਣ ਸੀ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਤੁਹਾਨੂੰ ਇਸ ਗੱਲ ਦਾ ਦੁੱਖ ਨਹੀਂਗਾ ਵੀ ਭਾਈ ਜਿਹਦੇ ਹੱਕ 'ਚ ਤੁਸੀਂ ਪ੍ਰਚਾਰ ਕੀਤਾ ਉਹਨੂੰ ਬਾਰਾਂ ਹਜ਼ਾਰ ਵੋਟ ਪਈ ਆ ਮਨਪ੍ਰੀਤ ਬਾਦਲ ਨੂੰ, ਤੁਹਾਨੂੰ ਇਸ ਗੱਲ ਦੀ ਖੁਸ਼ੀ ਆ ਵੀ ਅੰਮ੍ਰਿਤਾ ਵੜਿੰਗ ਹਾਰੀ ਆ, ਤੁਹਾਨੂੰ ਦੁੱਖ ਨਹੀਂ ਇਸ ਗੱਲ ਦਾ ਕਿ ਮਨਪ੍ਰੀਤ ਬਾਦਲ ਹਾਰ ਗਿਆ। ਸੋ ਗੱਲ ਇਹ ਜੀ ਕਿ ਉਹਨਾਂ ਨੇ ਬਾਰਾਂ ਤੇਰਾਂ ਨਾਲ ਨੱਠ ਕੇ ਪ੍ਰਚਾਰ ਵੀ ਕੀਤਾ ਸੀ, ਪਰ ਜ਼ਮਾਨਤ ਵੀ ਨਹੀਂ ਬਚੀ ਮਨਪ੍ਰੀਤ ਬਾਦਲ ਦੀ। ਉਧਰੋਂ ਰਾਜਾ ਵੜਿੰਗ ਹੋਰੀ ਇਹ ਗੱਲ ਕਹਿੰਦੇ ਵੀ ਮੈਨੂੰ ਪਤਾ ਸੀਗਾ ਵੀ ਰਵਨੀਤ ਬਿੱਟੂ ਤਾਂ ਮਨਪ੍ਰੀਤ ਬਾਦਲ ਦੀ ਮੰਜੀ ਠੋਕਣ ਆਇਆ।
ਸੋ ਇਸ ਤਰੀਕੇ ਦੀ ਸ਼ਬਦਾਵਲੀ ਚੱਲ ਰਹੀ ਆ। ਅੱਜ ਤਾਂ ਰਵਨੀਤ ਬਿੱਟੂ ਨੇ ਵੀ ਗੱਲ ਕਹੀ ਆ ਵੀ ਰਾਜਾ ਕਹਿੰਦਾ ਹੁੰਦਾ ਸੀ ਵੀ ਇਹ ਤਾਂ ਸੁਰਖੀ ਬਿੰਦੀ ਲਾ ਕੇ ਮੇਰੀ ਵਹੁਟੀ ਤਾਂ ਤੁਰ ਜਾ ਕਰੂਗੀ, ਭਾਈ ਜਿੱਤ ਗਈ ਜਦੋਂ ਤੇ ਭਾਈ ਫਿਰ ਸਾਨੂੰ ਹੀ ਚਲੋ ਲੰਗਰ ਪਾਣੀ ਵੱਲੋਂ ਤੰਗ ਹੋਵਾਂਗੇ। ਉਹਨਾਂ ਨੇ ਕਿਹਾ ਜੀ ਭੈਣ ਜੀ ਨੂੰ ਲੋਕਾਂ ਨੇ ਹਰਾਤਾ, ਹੁਣ ਤੁਸੀਂ ਘਰ ਦੇ ਵਿੱਚ ਲੰਗਰ ਪਾਣੀ ਬਣਾਓ ਰੱਜ ਪਾਣੀ ਰੱਜ ਕੇ। ਸੋ ਆਹ ਗੱਲਾਂ ਬਾਤਾਂ ਚੱਲ ਰਹੀਆਂ, ਪਰ ਬੀਜੇਪੀ ਦੇ ਚਾਰਾਂ ਦੇ ਵਿੱਚੋਂ ਤਿੰਨ ਥਾਵਾਂ ਦੇ ਉੱਤੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਸਿਰਫ ਕੇਵਲ ਸਿੰਘ ਢਿੱਲੋਂ ਦੀ ਬਚੀ ਆ। ਬਾਠ ਆ ਜਿਹੜਾ ਉਹ ਬਰਨਾਲੇ ਦੇ ਵਿੱਚ ਆਪ ਦੀਆਂ ਜੜ੍ਹਾਂ ਦੇ ਵਿੱਚ ਬਹਿ ਗਿਆ। ਪੰਜਾਬ ਦੀਆਂ ਚਾਰਾਂ ਸੀਟਾਂ ਦੇ ਉੱਤੇ ਤੇ ਦੋ ਥਾਵਾਂ ਦੇ ਉੱਤੇ ਮੈਂਬਰ ਪਾਰਲੀਮੈਂਟਾਂ ਦੀਆਂ ਵੋਟਾਂ ਜਿਹੜੀਆਂ ਉਹ ਹਰਾ ਦਿੱਤੀਆਂ ਜੀ।
ਹੂੰ ਹੂੰ ਬਰਨਾਲੇ ਵਾਲੀ ਹੈਰਾਨਗੀ ਹੋਈ ਕਿਉਂਕਿ ਉੱਥੇ ਆਮ ਆਦਮੀ ਪਾਰਟੀ ਦਾ ਕਾਫੀ ਜ਼ੋਰ ਰਿਹਾ।
ਹਾਂ ਬਿਲਕੁਲ ਜੀ ਬਿਲਕੁਲ, ਆਮ ਆਦਮੀ ਪਾਰਟੀ ਦਾ ਉੱਥੇ ਖਾਸਾ ਜ਼ੋਰ ਸੀਗਾ, ਪਰ ਅਸਲ ਦੇ ਵਿੱਚ ਬਗਾਵਤ ਆ ਜਿਹੜੀ ਬਾਠ ਦੀ ਉਹ ਲੈ ਡੁੱਬੀ। ਅੱਜ ਤਾਂ ਖੁਦ ਮੀਤ ਹੇਅਰ ਨੇ ਇਹ ਗੱਲ, ਅਮਨ ਅਰੋੜਾ ਨੇ ਇਹ ਗੱਲ ਕਹੀ ਆ, ਜਿਹੜੇ ਕਿ ਪੰਜਾਬ ਦੇ ਪ੍ਰਧਾਨ ਆ। ਉਹਨਾਂ ਨੇ ਕਿਹਾ ਜੀ ਕਿ ਦੇਖੋ ਇਸ ਵੇਲੇ ਅਸੀਂ ਇਸ ਗੱਲ ਨੂੰ ਮੰਨਦੇ ਹਾਂ ਕਿ ਬਾਠ ਦੀ ਬਗਾਵਤ ਸਾਨੂੰ ਲੈ ਬੈਠੀ। ਉਹ ਕਹਿੰਦੇ ਬਾਠ ਨੂੰ ਦੋ ਵਾਰ ਜ਼ਿਲ੍ਹਾ ਪ੍ਰਧਾਨ ਤੇ ਯੋਜਨਾ ਬੋਰਡ ਦਾ ਚੇਅਰਮੈਨ ਵੀ ਬਣਾਇਆ, ਬਣਦਾ ਮਾਣ ਸਤਿਕਾਰ ਵੀ ਦਿੱਤਾ, ਪਰ ਫਿਰ ਵੀ ਉਹਨੇ ਬਗਾਵਤ ਕੀਤੀ ਆ। ਉਹ ਕਹਿੰਦੇ ਭਵਿੱਖ ਦੇ ਵਿੱਚ ਅਸੀਂ ਚੰਗੇ ਤਰੀਕੇ ਨਾਲ ਚੋਣ ਲੜਾਂਗੇ। ਜਿਹੜੀ ਸੋਲਾਂ ਸਤਾਰਾਂ ਹਜ਼ਾਰ ਵੋਟ ਲੈ ਕੇ ਗਿਆ ਬਾਠ, ਗੁਰਦੀਪ ਬਾਠ, ਜੇ ਆਪਾਂ ਉਹ ਵੋਟ ਤੇ ਆਮ ਆਦਮੀ ਪਾਰਟੀ ਦੀ ਵੋਟ ਜੋੜ ਲਈਏ ਤਾਂ ਫਿਰ ਤਾਂ ਆਮ ਆਦਮੀ ਪਾਰਟੀ ਵਾਲਾ ਇੱਥੇ ਵੀ ਜਿੱਤ ਗਿਆ ਸੀ।
ਬਾਠ ਨੂੰ ਟਿਕਟ ਕਿਉਂ ਨਹੀਂ ਦਿੱਤੀ ਇਹਨਾਂ ਨੇ?
ਦੇਖੋ ਜੀ, ਕਹਿੰਦੇ ਤਾਂ ਇਹ ਵੀ ਯਾਰੀ ਭਾਰੀ ਪੈ ਗਈ ਜੀ, ਕਿਉਂਕਿ ਹਰਿੰਦਰ ਸਿੰਘ ਧਾਲੀਵਾਲ ਦੇ ਨਾਲ ਮੀਤ ਹੇਅਰ ਦੀ ਯਾਰੀ ਆ, ਸਕੂਲੀ ਸਾਂਝ ਆ, ਸਕੂਲ ਦੀ ਮਿੱਤਰਤਾ ਹੈਗੀ ਆ, ਤੇ ਉਸ ਮਿੱਤਰਤਾ ਦੇ ਮੂਹਰੇ ਬਾਠ ਦੀ ਪੇਸ਼ ਨਹੀਂ ਸੀ ਚੱਲੀ।
ਹੂੰ ਹੂੰ ਰਾਜੋਆਣਾ ਨੂੰ ਛੁੱਟੀ ਮਿਲੀ ਸੀ, ਭਾਈ ਰਾਜੋਆਣਾ ਤਿੰਨ ਦਿਨ ਤਿੰਨ ਘੰਟੇ ਲਈ ਆਏ ਸਨ, ਫਿਰ ਉਸ ਤੋਂ ਬਾਅਦ ਕੋਈ ਡਿਵੈਲਪਮੈਂਟ?
ਨਹੀਂ ਜੀ, ਅੱਜ ਮਾਣਯੋਗ ਅਦਾਲਤ ਦੇ ਵਿੱਚ ਰਾਜੋਆਣਾ ਦੀ ਰਹਿਮ ਦੀ ਪਟੀਸ਼ਨ ਦੇ ਉੱਤੇ ਸੁਣਵਾਈ ਹੋਈ ਆ, ਪਰ ਚਾਰ ਹਫ਼ਤੇ ਅੱਗੇ ਸੁਣਵਾਈ ਹੋਰ ਪੈ ਗਈ ਆ। ਅਦਾਲਤ ਨੇ ਗੱਲ ਕਹੀ ਆ ਕਿ ਇਹ ਏਜੰਸੀਆਂ ਦਾ ਵਿਸ਼ਾ, ਵੱਖ-ਵੱਖ ਏਜੰਸੀਆਂ ਇਨਵੋਲਵ ਆ, ਉਹਨਾਂ ਦੀ ਰਿਪੋਰਟ ਵੀ ਬੜੀ ਲੋੜੀਂਦੀ ਆ, ਇਸ ਕਰਕੇ ਚਾਰ ਹਫ਼ਤੇ ਬਾਅਦ ਇਹ ਸੁਣਵਾਈ ਫੇਰ ਹੋਊਗੀ ਜੀ।
ਤੇ ਹੋਰ ਜਿਹੜੀ ਤੁਸੀਂ ਦੱਸੀ ਸੀ ਇੱਕ ਕਿ ਕੱਲ੍ਹ ਤੋਂ ਮਰਨ ਵਰਤ 'ਤੇ ਬੈਠਣਾ ਡੱਲੇਵਾਲ ਨੇ, ਇਹਦੇ ਨਾਲ ਕੋਈ ਹੋਰ ਸਮਝੌਤਾ ਹੋਣ ਦੀ ਉਮੀਦ ਬਣੀ ਹੋਈ ਆ ਜਾਂ ਕਿ ਖਤਮ ਨੇ ਸਾਰੀਆਂ ਉਮੀਦਾਂ?
ਨਹੀਂ ਥਿੰਦ ਸਾਹਿਬ, ਹਾਲੇ ਤੱਕ ਸਮਝੌਤੇ ਦੀ ਤਾਂ ਕੋਈ ਆਸ ਹੈ ਨਹੀਂ ਗੀ ਇੱਕ ਵੀ ਪੈਸੇ ਦੀ, ਕਿਉਂਕਿ ਦਸ ਮਹੀਨੇ ਦੇ ਕਰੀਬ ਕਰੀਬ ਦਾ ਸਮਾਂ ਹੋ ਗਿਆ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਧਰਨਾ ਲਾਇਆ ਹੋਇਆ, ਮੋਰਚੇ ਲਾਇਆ ਹੋਇਆ, ਤੇ ਡੱਲੇਵਾਲ ਹੋਰਾਂ ਨੇ ਅੱਜ ਆਪਣੇ ਪਰਿਵਾਰ ਦੇ ਨਾਂ ਦੇ ਉੱਤੇ ਆਪਣੀ ਜ਼ਮੀਨ ਕਰ ਦਿੱਤੀ ਹੈ, ਜ਼ਮੀਨ ਟਰਾਂਸਫਰ ਕਰ ਦਿੱਤੀ। ਕਹਿਣ ਦਾ ਭਾਵ ਵੀ ਕੱਲ੍ਹ ਨੂੰ ਮੈਨੂੰ ਕੁਝ ਹੋ ਜਾਂਦਾ, ਮੇਰੀ ਜ਼ਿੰਦਗੀ ਖਤਮ ਹੋ ਜਾਂਦੀ, ਤਾਂ ਭਾਈ ਪਰਿਵਾਰ ਆ ਜਿਹੜਾ ਉਹਨੂੰ ਨਾਂ ਦੇ ਉੱਤੇ ਜ਼ਮੀਨ ਟਰਾਂਸਫਰ ਹੋ ਜੇ। ਤੇ ਕੱਲ੍ਹ ਤੋਂ ਡੱਲੇਵਾਲ ਹੋਰਾਂ ਨੇ ਤੇ ਮਰਨ ਵਰਤ ਤੇ ਬਹਿ ਜਾਣਾ ਖਨੌਰੀ ਬਾਰਡਰ ਤੇ। ਉਹਨਾਂ ਨੇ ਕਿਹਾ ਵੀ ਜਾਂ ਤਾਂ ਮੇਰੀ ਇੱਥੋਂ ਲਾਸ਼ ਜਾਊਗੀ ਤੇ ਜਾਂ ਫਿਰ ਜਿਹੜੀਆਂ ਸਰਕਾਰਾਂ ਉਹ ਕਿਸਾਨੀ ਮਸਲੇ ਹੱਲ ਕਰ ਦੇਣਗੀਆਂ ਜੀ।
ਬਾਕੀ ਪਰਾਲੀ ਬਾਰੇ ਦੱਸੋ ਸਾਨੂੰ, ਪਰਾਲੀ ਦੇ ਕਹਿੰਦੇ ਜੁਰਮਾਨੇ ਕਾਫੀ ਹੋ ਰਹੇ ਆ, ਜੇ ਕੋਈ ਜੁਰਮਾਨਾ ਨਹੀਂ ਦਿੰਦਾ ਟਹਿਣਾ ਜੀ ਫਿਰ ਕੀ ਹੁੰਦਾ?
ਦੇਖੋ ਜੀ, ਹੁਣ ਤੱਕ ਦੋ ਕਰੋੜ ਰੁਪਏ ਦਾ ਜੁਰਮਾਨਾ ਹੋਇਆ ਐਤਕੀ ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ, ਉਹਦੇ ਵਿੱਚੋਂ ਡੇਢ ਕਰੋੜ ਰੁਪਈਆ ਤਾਂ ਵਸੂਲ ਕਰ ਲਿਆ ਤੇ ਬਾਕੀ ਰਹਿੰਦੇ ਆ। ਐਤਕੀ ਤਾਂ ਰੌਲਾ ਰੱਪਾ ਪਿਆ ਜੀ, ਪਰ ਰੌਲਾ ਰੱਪਾ ਹੀ ਹੁੰਦਾ, ਹੁਣ ਇਹ ਰੌਲਾ ਰੱਪਾ ਖਤਮ ਹੋ ਜਾਣਾ। ਹੁਣ ਅਗਲੀ ਵਾਰੀ ਆਊਗੀ ਜਦੋਂ ਨਾੜ ਨੂੰ ਸਾੜਿਆ ਗਿਆ, ਕਣਕ ਦੇ ਨਾੜ ਨੂੰ, ਤੇ ਫਿਰ ਫੇਰ ਰੌਲਾ ਪਿਆ ਕਰੂਗਾ। ਉਦੋਂ ਮਹੀਨੇ ਕੁ ਦਾ ਰੌਲਾ ਉਦੋਂ ਹੁੰਦਾ, ਮਹੀਨੇ ਕੁ ਦਾ ਰੌਲਾ ਪਰਾਲੀ ਵੇਲੇ ਹੁੰਦਾ, ਤੇ ਮਸਲੇ ਦਾ ਕੋਈ ਹੱਲ ਹੈ ਨਹੀਂਗਾ। ਐਤਕੀ ਵੀ ਮਾਲ ਵਿਭਾਗ ਦੇ ਵੱਲੋਂ ਰਿਕਾਰਡ ਦੇ ਵਿੱਚ ਰੈੱਡ ਐਂਟਰੀ ਕੀਤੀ ਗਈ ਹੈ। ਐਤਕੀ ਜੁਰਮਾਨੇ ਵੀ ਹੋਏ ਤੇ ਐਤਕੀ ਪਰਚੇ ਵੀ ਹੋਏ ਆ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ ਹੁਣ?
ਅਸਲ ਸਾਹਿਬ, ਪੰਜਾਬ ਦਾ ਮੌਸਮ ਅੱਜ ਠੀਕ ਹੈ ਜੀ। ਪਿਛਲੇ ਚੌਵੀ ਘੰਟਿਆਂ ਦੇ ਵਿੱਚ ਪੰਜਾਬ ਦਾ ਮੌਸਮ ਸਥਿਰ ਆ। ਦਿਨ ਦੇ ਵੇਲੇ ਗਰਮੀ ਜੀ ਹੁੰਦੀ ਆ, ਪੱਖੇ ਦੀ ਲੋੜ ਪੈਂਦੀ ਆ ਹਲੇ ਵੀ। ਅੱਜ ਜਦੋਂ ਆਪਾਂ ਪੱਚੀ ਤਰੀਕ ਨੂੰ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਰਾਤਾਂ ਠੰਡੀਆਂ ਤੇ ਦਿਨ ਦੇ ਵੇਲੇ ਖੁਸ਼ਕ ਆ ਮੌਸਮ। ਪਰ ਮੌਸਮ ਵਿਭਾਗ ਕਹਿੰਦਾ ਆਉਂਦੇ ਬਹੱਤਰ ਘੰਟੇ ਦੇ ਵਿੱਚ ਕਈ ਥਾਵਾਂ ਤੇ ਕਣੀਆਂ ਪੈਣ ਦੀ ਆਸ ਹੈ। ਜੇ ਪੈ ਗਈਆਂ ਤਾਂ ਫਿਰ ਪੰਜਾਬ 'ਚ ਇੱਕਦਮ ਠੰਡ ਉਤਰੂਗੀ ਜੀ।
ਮੌਸਮ ਸਾਫ਼ ਆ ਜਾਂ ਗਰਦ ਉਵੇਂ ਹੀ ਚੜ੍ਹੀ ਹੋਈ ਆ ਫਿਜ਼ਾ 'ਚ?
ਨਹੀਂ, ਗਰਦ ਤਾਂ ਹੈਗੀ ਹੈ ਸੰਧੂ ਸਾਹਿਬ, ਪਰ ਓਨੀ ਨਹੀਂ ਹੈਗੀ। ਗਰਦ ਹੈਗੀ ਆ ਪਰ ਥੋੜੀ ਜਿਹੀ ਘਟੀ ਆ ਜੀ।
ਲਾਹੌਰ ਕਿਵੇਂ ਰਿਹਾ ਸੀ? ਲਾਹੌਰ ਦੀਆਂ ਬੜੀਆਂ ਗੱਲਾਂ ਸੁਣੀਆਂ ਨੇ, ਉੱਥੇ ਸਾਫ਼ ਸੀ ਮੌਸਮ?
ਹਾਂ ਸਿੰਘ ਸਾਹਿਬ, ਜਿਵੇਂ ਇੱਧਰ ਸੀ ਉਵੇਂ ਹੀ ਉੱਧਰ ਸੀ, ਜਿਵੇਂ ਪੰਜਾਬ ਦੇ ਵਿੱਚ ਸੀ ਉਵੇਂ ਹੀ ਉੱਧਰ ਸੀ। ਪਰ ਇਹ ਹੈ ਵੀ ਅੰਮ੍ਰਿਤਸਰ ਦੇ ਵਿੱਚ ਕਣੀਆਂ ਪਈਆਂ ਤੇ ਲਾਹੌਰ ਦੀ ਜਿਹੜੀ ਮਿੱਟੀ ਜੀ ਉਹ ਛੱਟ ਗਈ। ਤੇ ਮੈਂ ਉੱਥੇ ਬੋਲਿਆ ਵੀ ਸੀ, ਮੈਂ ਕਿਹਾ ਵੀ ਇਹ ਵੀ ਸ਼ਾਇਦ ਸਾਂਝ ਦਾ ਪ੍ਰਤੀਕ ਹੀ ਆ, ਕਣੀਆਂ ਚੜ੍ਹਦੇ ਚ ਪਈਆਂ ਤੇ ਗਰਦ ਜਿਹੜੀ ਆ ਬੈਠੀ ਹੈਗੀ ਆ ਲਹਿੰਦੇ ਦੀ। ਪਰ ਇਹ ਵੀ ਲਾਹੌਰ ਦੇ ਵਿੱਚ ਲੋਕਡਾਊਨ ਲੱਗਾ ਰਿਹਾ, ਰਾਤ ਨੂੰ ਅੱਠ ਵਜੇ ਤੋਂ ਬਾਅਦ ਸਾਰੀਆਂ ਦੁਕਾਨਾਂ ਬੰਦ ਵੀ ਭਾਈ ਇੱਥੇ ਭੀੜ ਭੜੱਕਾ ਨਾ ਹੋਵੇ ਤੇ ਲੋਕ ਘਰਾਂ ਦੇ ਵਿੱਚ ਰਹਿਣ ਜੀ।
ਟਹਿਣਾ ਜੀ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।
ਕੁਝ ਹੋਰ ਹੈ।
Red F M.